ਆ ਇੱਕ ਮਾਂ ਦੀ ਘਟੀਆ ਕਰਤੂਤ ਦੇਖੋ, ਜਿਹਨੇ ਆਪਣੇ ਪ੍ਰੇਮੀ ਦੇ ਪਿੱਛੇ ਲੱਗ ਕੇ ਆਪਣੇ ਮਾਸੂਮ ਚਾਰਾਂ ਸਾਲਾਂ ਦੇ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਤੇ ਉਹ ਮਾਂ ਜਿਹਦੇ ਪਹਿਲਾਂ ਵੀ ਦੋ ਬੱਚਿਆਂ ਦੀ ਮੌਤ ਰਹੱਸਮਈ ਤਰੀਕੇ ਦੇ ਨਾਲ ਹੋ ਚੁੱਕੀ ਆ। ਤੁਹਾਨੂੰ ਪੂਰੀ ਘਟਨਾ ਦੱਸਦੇ ਹਾਂ। ਇਹ ਘਟਨਾ ਯੂਪੀ ਦੇ ਕਾਨਪੁਰ ਤੋਂ ਸਾਹਮਣੇ ਆ ਰਹੀ ਆ, ਜਿੱਥੇ ਇੱਕ ਮਾਂ ਨੇ ਆਪ ਐਡੀ ਹੈਵਾਨ ਬਣੀ ਪ੍ਰੇਮੀ ਦੇ ਪਿੱਛੇ ਲੱਗ ਕੇ ਕਿ ਆਪਣੇ ਚਾਰਾਂ ਸਾਲਾਂ ਦੇ ਮਾਸੂਮ ਬੱਚੇ ਨੂੰ ਮੌਤ ਦੇ ਘਾਟ ਉਤਾਰਿਆ। ਉਤਾਰਿਆ ਕਿਵੇਂ? ਉਹਨਾਂ ਦੇ ਉਹ ਬੱਚੇ ਦੇ ਗਲ ਦੇ ਵਿੱਚ ਇੱਕ ਤਵੀਤ ਪਾਇਆ ਹੋਇਆ ਸੀ ਕਾਲੇ ਧਾਗੇ ਨਾਲ ਬੰਨ੍ਹ ਕੇ, ਜਿਵੇਂ ਕਿ ਸਾਡੇ ਪਿੰਡਾਂ ਵਿੱਚ ਆਮ ਹੀ ਲੋਕ ਕਰਦੇ ਆ ਕਿ ਅਸੀਂ ਆਪਣੇ ਬੱਚੇ ਦੀ ਰੱਖਿਆ ਕਰਨੀ ਆ। ਇੱਕ ਮਨ ਦੇ ਵਿੱਚ ਲੋਕਾਂ ਦੇ ਵਿਸ਼ਵਾਸ ਹੁੰਦਾ ਕਿ ਅਸੀਂ ਆਪਦੇ ਬੱਚੇ ਦੀ ਰੱਖਿਆ ਵਾਸਤੇ ਤਵੀਤ ਪਾਉਣਾ, ਤਾਂ ਉਸੇ ਤਵੀਤ ਦੇ ਨਾਲ ਬੱਚੇ ਦਾ ਗਲਾ ਘੁੱਟ ਕੇ ਮਾਂ ਨੇ ਬੱਚੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤਾਂ ਬੱਚੇ ਨੂੰ ਮੌਤ ਦੇ ਘਾਟ ਉਤਾਰ ਕੇ ਉਹਨੇ ਫਿਰ ਕੱਪੜੇ ਦੇ ਵਿੱਚ ਲਪੇਟਿਆ ਤੇ ਲਪੇਟ ਕੇ ਲਿਜਾ ਕੇ ਦਾਦੇ ਦੇ ਨਾਲ ਪਾ ਦਿੱਤਾ। ਸਵੇਰੇ ਸਵੇਰੇ, ਸੁਬਾਹ ਸੁਬਾਹ ਦੀ ਗੱਲ ਆ, ਕਿਉਂਕਿ ਸਾਰੀ ਰਾਤ ਦਾ ਵਿਚਾਰਾ ਬੱਚਾ ਜਦੋਂ ਸੁਬਾਹ ਉੱਠਿਆ ਹੋਣਾ, ਜਾਗਿਆ ਹੋਣਾ, ਤੇ ਮਾਂ ਨੇ ਉਹਦੀ ਉਹਨੂੰ ਗਲਾ ਘੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ। ਜਦੋਂ ਪਤੀ ਆਇਆ, ਪਤੀ ਨੇ ਪੁੱਛਿਆ ਕਿ ਮਨੀਸ਼ਾ, ਆਪਣਾ ਬੱਚਾ ਉੱਠਿਆ ਨਹੀਂ? ਤਾਂ ਕਹਿੰਦੀ ਨਹੀਂ, ਉਹ ਸੌਂ ਰਿਹਾ ਏ, ਦਾਦੇ ਦੇ ਨਾਲ ਪਿਆ। ਪਤੀ ਕਹਿੰਦਾ ਕਿ ਚੱਲ ਉਹਨੂੰ ਜਗਾ, ਉਠਾ ਉਹਨੂੰ, ਸਾਰੀ ਰਾਤ ਦਾ ਭੁੱਖਾ ਏ ਬੱਚਾ, ਉਹਨੂੰ ਦੁੱਧ ਪਿਲਾਈਏ। ਤਾਂ ਉਹ ਕਹਿੰਦੀ ਕਿ ਨਹੀਂ, ਉਹਨੂੰ ਸੌਂ ਲੈਣ ਦਿਓ, ਮਸਾਂ ਤਾਂ ਸੁੱਤਾ ਏ ਦਾਦੇ ਦੇ ਨਾਲ, ਉਹ ਪਹਿਲਾਂ ਜਾਗਿਆ ਸੀ ਤੇ ਮੈਂ ਫੇਰ ਚੁੱਕ ਕੇ ਉਹਨੂੰ ਆਪਦੇ ਦਾਦੇ ਦੇ ਨਾਲ ਪਾ ਦਿੱਤਾ ਏ, ਉਹ ਬੱਚੇ ਦੇ ਦਾਦੇ ਦੇ ਨਾਲ, ਤਾਂ ਹੁਣ ਨਹੀਂ, ਹਲੇ ਨਹੀਂ ਉਠਾਉਣਾ। ਤਾਂ ਪਤੀ ਕਹਿੰਦਾ ਨਹੀਂ, ਉਹ ਸਾਰੀ ਰਾਤ ਦਾ ਭੁੱਖਾ, ਤੇ ਐਵੇਂ ਕਹਿ ਕੇ ਪਤੀ ਆਪ ਹੀ ਆਪਦੇ ਬੱਚੇ ਨੂੰ ਜਗਾਉਣ ਵਾਸਤੇ ਚਲਾ ਜਾਂਦਾ। ਜਦੋਂ ਪਤੀ ਬੱਚੇ ਨੂੰ ਜਗਾਉਣ ਵਾਸਤੇ ਜਾਂਦਾ ਏ ਤਾਂ ਉਹ ਦੇਖਦਾ ਏ ਕਿ ਬੱਚੇ ਦੀਆਂ ਅੱਖਾਂ ਤਾਂ ਖੁੱਲ੍ਹੀਆਂ, ਪਰ ਬੱਚਾ ਕੋਈ ਮੂਵਮੈਂਟ ਨਹੀਂ ਕਰ ਰਿਹਾ, ਹਿੱਲ ਨਹੀਂ ਰਿਹਾ ਗਾ। ਕਾਰਨ ਕੀ ਹੋਇਆ? ਬੱਚੇ ਨੂੰ ਕਾਫੀ ਹਿਲਾਉਂਦਾ ਜਲਾਉਂਦਾ, ਜਦੋਂ ਬੱਚੇ ਦੀ ਮੌਤ ਹੀ ਹੋ ਚੁੱਕੀ ਸੀ ਤੇ ਉਹਦੇ ਵਿੱਚ ਤਾਂ ਕੀ ਕੋਈ ਮੂਵਮੈਂਟ ਆਉਣੀ ਸੀ? ਤਾਂ ਉਹ ਫਟਾਫਟ ਉਹਨੂੰ ਹੌਸਪੀਟਲ ਲੈ ਕੇ ਜਾਂਦਾ, ਤਾਂ ਫੇਰ ਪਤਾ ਲੱਗਦਾ ਕਿ ਬੱਚੇ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਏ, ਬੱਚਾ ਤਾਂ ਕਾਫੀ ਟਾਈਮ ਦਾ ਮਰ ਚੁੱਕਾ। ਤਾਂ ਫੇਰ ਪੁਲਿਸ ਆਉਂਦੀ ਆ, ਉਸ ਔਰਤ ਤੋਂ, ਉਹ ਬੱਚੇ ਦੀ ਮਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਕਿਉਂ ਕੀਤੀ ਜਾਂਦੀ ਹੈ? ਉਹਦੇ ਤੇ ਸ਼ੱਕ ਕਿਉਂ ਹੁੰਦਾ? ਕਿਉਂਕਿ ਕੁਝ ਦਿਨ ਪਹਿਲਾਂ ਦੱਸਿਆ ਜਾ ਰਿਹਾ ਕਿ ਸੋਲਾਂ ਅਪ੍ਰੈਲ ਨੂੰ ਇਹ ਜਿਹੜੀ ਮਾਂ ਸੀ ਘਰੋਂ ਆਪਣੇ ਪ੍ਰੇਮੀ ਦੇ ਨਾਲ ਫਰਾਰ ਹੋ ਗਈ ਸੀ। ਫਿਰ ਇਹਨਾਂ ਨੂੰ ਥਾਣੇ ਦੇ ਵਿੱਚ ਸਮਝਾ ਬੁਝਾ ਕੇ ਉਸ ਔਰਤ ਨੂੰ ਛੇ ਦਿਨ ਬਾਅਦ, ਉਹਦੇ ਭੱਜਣ ਤੋਂ ਛੇ ਦਿਨ ਬਾਅਦ ਉਹਨੂੰ ਘਰ ਵਾਪਸ ਲਿਆਂਦਾ ਗਿਆ ਸੀ, ਤੇ ਫਿਰ ਉਹਨੇ ਆਪਣੇ ਘਰ ਵਾਪਸ ਆਉਣ ਤੋਂ ਕੁਝ ਟਾਈਮ ਬਾਅਦ ਹੀ ਆਪਣੇ ਬੱਚੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਡੀਸੀਪੀ ਸਤਿਆਜੀਤ ਨੇ ਦੱਸਿਆ ਕਿ ਉਸ ਔਰਤ ਨੇ ਇਹ ਗੱਲ ਕਬੂਲ ਕਰ ਰਹੀ ਕਰ ਲਈ ਆ ਕਿ ਹਾਂ, ਮੈਂ ਹੀ ਆਪਣੇ ਜਿਹੜਾ ਬੱਚਾ ਏ ਉਹਨੂੰ ਮੌਤ ਦੇ ਘਾਟ ਉਤਾਰਿਆ ਏ। ਦੱਸਿਆ ਜਾ ਰਿਹਾ ਕਿ ਉਸ ਔਰਤ ਦੇ ਸਹੁਰੇ ਉਸ ਔਰਤ ਤੇ ਇਲਜ਼ਾਮ ਲਗਾ ਰਹੇ ਨੇ ਕਿ ਪਿੰਡ ਦੇ ਹੀ ਇੱਕ ਵਿਅਕਤੀ ਹੈ, ਸੱਤ ਸਾਲ ਪਹਿਲਾਂ ਸਾਡੇ ਘਰੇ ਇਹ ਨੂੰਹ ਵਿਆਹੀ ਆਈ ਸੀ ਤੇ ਫਿਰ ਇਹਦਾ ਇੱਥੋਂ ਦੇ ਕਿਸੇ ਲੜਕੇ ਦੇ ਨਾਲ ਪ੍ਰੇਮ ਸੰਬੰਧ ਬਣ ਗਏ, ਜਿਹਦੇ ਨਾਲ ਇਹ ਘਰੋਂ ਫਰਾਰ ਹੋਈ ਸੀ, ਤੇ ਉਹਦੇ ਪਿੱਛੇ ਲੱਗ ਕੇ ਹੀ ਇਹਨੇ ਸਾਡੇ ਮਾਸੂਮ ਪੋਤੇ ਨੂੰ ਮੌਤ ਦੇ ਘਾਟ ਉਤਾਰਿਆ ਏ। ਤਾਂ ਨਾਲ ਇਹ ਵੀ ਦੱਸਿਆ ਜਾ ਰਿਹਾ ਕਿ ਇਹ ਜਿਹੜੀ ਔਰਤ ਆ, ਇਹਦੀ ਇੱਕ ਦੋ ਸਾਲਾਂ ਦੀ ਮਾਸੂਮ ਧੀ ਸੀ ਤੇ ਫਿਰ ਇੱਕ ਸਾਲ ਦਾ ਪੁੱਤ ਸੀ, ਦੋਹਾਂ ਦੀ ਰਹੱਸਮਈ ਤਰੀਕੇ ਦੇ ਨਾਲ ਮੌਤ ਹੋ ਗਈ ਸੀ। ਤਾਂ ਪਰਿਵਾਰਕ ਮੈਂਬਰ ਕਹਿੰਦੇ ਵੀ ਅਸੀਂ ਸੋਚਿਆ ਕਿ ਸ਼ਾਇਦ ਠੰਡ ਕਾਰਨ ਇਹਨਾਂ ਬੱਚਿਆਂ ਦੀ ਮੌਤ ਹੋ ਗਈ। ਤਾਂ ਕਹਿੰਦੇ ਹੁਣ ਆਹ ਮਾਮਲੇ ਵਿੱਚ ਨਵਾਂ ਖੁਲਾਸਾ ਹੋ ਗਿਆ ਕਿ ਇਸ ਔਰਤ ਨੇ ਆਪਣੇ ਪੁੱਤ ਨੂੰ ਆਪਣੇ ਹੀ ਹੱਥਾਂ ਦੇ ਨਾਲ ਗਲਾ ਘੁੱਟ ਕੇ ਮੌਤ ਦੇ ਘਾਟ ਉਤਾਰਿਆ। ਕੀ ਕੋਈ ਮਾਂ ਕਿਸੇ ਪ੍ਰੇਮੀ ਦੇ ਪਿੱਛੇ ਲੱਗ ਕੇ ਇਵੇਂ ਕਰ ਸਕਦੀ ਹੈ? ਪ੍ਰੇਮ ਪ੍ਰੂਮ ਤਾਂ ਹੈ ਨਹੀਂ ਭਰਾਵੋ, ਇਹ ਜਿਸਮਾਂ ਦੀ ਖਿੱਚ ਹੋ ਸਕਦੀ ਹੈ, ਜਿਸਮਾਂ ਦੀ ਭੁੱਖ ਹੋ ਸਕਦੀ ਆ, ਕਿਉਂਕਿ ਜਿਹੜਾ ਵੀ ਇਨਸਾਨ ਕਿਸੇ ਦੇ ਨਾਲ ਪਿਆਰ ਕਰਦਾ, ਉਹ ਘੱਟੋ ਘੱਟ ਕਿਸੇ ਨੂੰ ਮੌਤ ਦੇ ਘਾਟ ਨਹੀਂ ਉਤਾਰ ਸਕਦਾ। ਤੇ ਨਾ ਹੀ ਜੇ ਸਾਹਮਣੇ ਵਾਲਾ ਪਿਆਰ ਆਦਮੀ ਵੀ ਆਪਾਂ ਨੂੰ ਪਿਆਰ ਕਰਦਾ, ਕੋਈ ਵੀ ਇਨਸਾਨ ਆ ਸਾਹਮਣੇ ਵਾਲਾ, ਮੁੰਡਾ ਹੋਵੇ ਕੁੜੀ ਹੋਵੇ, ਜੇਕਰ ਉਹ ਵੀ ਸਾਨੂੰ ਪਿਆਰ ਕਰਦਾ ਤਾਂ ਉਹ ਕਦੇ ਸਾਡੇ ਤੋਂ ਇਹੋ ਜਿਹੀ ਉਮੀਦ ਨਹੀਂ ਕਰੂਗਾ ਕਿ ਅਸੀਂ ਆਪਣਿਆਂ ਦਾ, ਚਾਹੇ ਸਾਡਾ ਪਤੀ ਹੋਵੇ, ਚਾਹੇ ਸਾਡਾ ਬੱਚਾ ਹੋਵੇ, ਚਾਹੇ ਸਾਡਾ ਕੋਈ ਮਾਂ-ਬਾਪ ਹੋਵੇ, ਕਿ ਉਹਨੂੰ ਮੌਤ ਦੇ ਘਾਟ ਉਤਾਰ ਕੇ ਅਸੀਂ ਫੇਰ ਉਹਦੇ ਨਾਲ ਵਸੀਏ। ਕਿਉਂਕਿ ਜੇਕਰ ਅਸੀਂ ਐਡੀ ਅਪਰਾਧੀ ਮਾਨਸਿਕਤਾ ਦੇ ਹਾਂ, ਆਪਣੇ ਮਾਂ-ਬਾਪ ਨਾਲ, ਆਪਣੇ ਬੱਚਿਆਂ ਨਾਲ ਅਜਿਹੀ ਘਟੀਆ ਕਰਤੂਤ ਕਰ ਸਕਦੇ ਹਾਂ, ਤਾਂ ਸਾਹਮਣੇ ਵਾਲੇ ਨਾਲ ਵੀ ਕਰ ਸਕਦੇ ਹਾਂ। ਤੇ ਨਾਲੇ ਜਿਹੜਾ ਵੀ ਕੋਈ ਇਨਸਾਨ, ਜੇ ਜਿਹੜੇ ਵੀ ਇਨਸਾਨ ਦੇ ਅੰਦਰ ਪਿਆਰ ਆ, ਜਜ਼ਬਾਤ ਆ, ਭਾਵਨਾਵਾਂ, ਉਹ ਕਦੇ ਵੀ ਖੂਨੀ ਹੋ ਹੀ ਨਹੀਂ ਸਕਦਾ, ਕਾਤਲ ਹੋ ਹੀ ਨਹੀਂ ਸਕਦਾ। ਉਹ ਬੰਦਾ ਬਹੁਤ ਸੌਫਟ ਦਿਲ ਦਾ ਹੁੰਦਾ, ਸੌ ਸੌਫਟ ਮਾਈਂਡ ਦਾ ਹੁੰਦਾ ਉਹ ਬੰਦਾ। ਉਹ ਕਦੇ ਵੀ ਕਿਸੇ ਦਾ ਖੂਨ ਕਰਨ ਤੱਕ ਨਹੀਂ ਜਾਂਦਾ, ਇੰਨੀ ਘਟੀਆ ਪੱਧਰ ਤੇ ਉਹ ਬੰਦਾ ਜਾ ਹੀ ਨਹੀਂ ਸਕਦਾ। ਤਾਂ ਇਹ ਔਰਤ ਨੇ ਇੰਨੀ ਘਟੀਆ ਕਰਤੂਤ ਕੀਤੀ ਹੈ ਕਿ ਆਪਣੇ ਮਾਸੂਮ ਚਾਰਾਂ ਸਾਲਾਂ ਦੇ ਪੁੱਤ ਨੂੰ ਉਹਨੇ ਮੌਤ ਦੇ ਘਾਟ ਉਤਾਰ ਦਿੱਤਾ। ਤਾਂ ਹੁਣ ਜਿਹੜੇ ਹੈਗੇ ਆ ਸਹੁਰਾ ਪਰਿਵਾਰ ਦਾ ਉਸ ਔਰਤ ਦੇ ਰੋ ਰੋ ਕੇ ਬੁਰਾ ਹਾਲ ਆ ਕਿ ਸਾਡਾ ਪੋਤਾ ਇਸ ਜਹਾਨ ਤੋਂ ਚਲਾ ਗਿਆ, ਸਾਡੇ ਤਾਂ ਪਹਿਲਾਂ ਹੀ ਇੱਕ ਪੋਤਾ ਤੇ ਪੋਤੀ ਇਸ ਜਹਾਨ ਤੋਂ ਚਲੇ ਗਏ, ਤਾਂ ਉਹਨਾਂ ਦੀ ਮੌਤ ਵੀ ਹੁਣ ਰਹੱਸ ਬਣੀ ਹੋਈ ਆ। ਬੇਹੱਦ ਹੈਰਾਨ ਕਰਨ ਵਾਲਾ ਮਾਮਲਾ ਇਹ ਯੂਪੀ ਤੋਂ ਸਾਹਮਣੇ ਆਇਆ।